ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਣਾ ਵਿਸ਼ਾ ਇੱਕ ਅਲੱਗ ਆ, ਹਟ ਕੇ ਆ, ਕਿ ਘਰ ਵਿੱਚ ਵਰਤੀ ਜਾਣ ਵਾਲੀ ਤੀਲਾਂ ਵਾਲੀ ਡੱਬੀ, ਜਿਸ ਨੂੰ ਮਾਚਿਸ ਵੀ ਕਹਿੰਦੇ ਆ, ਉਸ ਦੇ ਉੱਪਰ ਹੋਮ ਲਾਈਟ ਕਿਉਂ ਲਿਖਿਆ ਹੁੰਦਾ, ਹਾਊਸ ਲਾਈਟ ਕਿਉਂ ਨਹੀਂ ਲਿਖਿਆ ਹੁੰਦਾ। ਅਸੀਂ ਸ਼ੁਰੂ ਤੋਂ ਹੀ ਉਸ ਡੱਬੀ ਦੀ ਵਰਤੋਂ ਕਰਦੇ ਆ ਰਹੇ ਹਾਂ, ਭਾਵੇਂ ਕਿ ਅੱਜ ਹੋਰ ਵੀ ਕਈ ਤਰੀਕਿਆਂ ਨਾਲ ਲਾਈਟਰ ਵਗੈਰਾ ਵੀ ਆ ਗਏ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਤੀਲਾਂ ਵਾਲੀ ਡੱਬੀ, ਉਹ ਮਾਚਸ ਵਰਤੀ ਹੀ ਜਾਂਦੀ ਆ। ਅਤੇ ਅਸੀਂ ਸ਼ੁਰੂ ਤੋਂ ਹੀ ਵੇਖਦੇ ਆ ਰਹੇ ਹਾਂ ਕਿ ਉਸ ਉੱਪਰ ਹੋਮ ਲਿਖਿਆ ਹੁੰਦਾ, ਉਸ ਉੱਪਰ ਹਾਊਸ ਕਿਉਂ ਨਹੀਂ ਲਿਖਿਆ ਹੁੰਦਾ। ਹੋਮ ਦਾ ਮਤਲਬ ਵੀ ਘਰ ਹੁੰਦਾ ਅਤੇ ਹਾਊਸ ਦਾ ਮਤਲਬ ਵੀ ਘਰ ਹੁੰਦਾ, ਅਤੇ ਫਿਰ ਇਕੱਲਾ ਹੋਮ ਹੀ ਕਿਉਂ ਲਿਖਿਆ ਹੁੰਦਾ? ਜਦੋਂ ਤੁਹਾਡੇ ਵਰਗੇ ਸੂਝਵਾਨ ਭੈਣ ਭਰਾਵਾਂ ਨਾਲ ਗੱਲ ਕਰੀਏ ਨਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਇਹਨਾਂ ਦੀ ਜਾਣਕਾਰੀ ਹੋਣੀ ਸਾਨੂੰ ਬੜੀ ਜ਼ਰੂਰੀ ਆ, ਅਤੇ ਫਿਰ ਉਹ ਸਾਨੂੰ ਦੱਸਦੇ ਨੇ ਕਿ ਇਹਨਾਂ ਚੀਜ਼ਾਂ ਦੇ ਕੀ ਅਰਥ ਨੇ। ਅਤੇ ਆਓ ਫਿਰ ਆਪਾਂ ਵੀ ਇਸ ਗੱਲ ਬਾਰੇ ਜਾਣਕਾਰੀ ਹਾਸਲ ਕਰੀਏ ਕਿ ਉਸ ਤੀਲਾਂ ਵਾਲੀ ਡੱਬੀ ਮਾਚਸ ਦੇ ਉੱਪਰ ਹੋਮ ਲਾਈਟ ਹੀ ਕਿਉਂ ਲਿਖਿਆ ਹੁੰਦਾ। ਇਸ ਨੂੰ ਜਾਣਨ ਤੋਂ ਪਹਿਲਾਂ ਸਾਨੂੰ ਹੋਮ ਅਤੇ ਹਾਊਸ ਵਿੱਚ ਫਰਕ ਦਾ ਪਤਾ ਹੋਣਾ ਵੀ ਬੜਾ ਜ਼ਰੂਰੀ ਹੈ ਕਿ ਹੋਮ ਦਾ ਕੀ ਅਰਥ ਆ ਅਤੇ ਹਾਊਸ ਦਾ ਕੀ ਅਰਥ ਆ। ਮਤਲਬ ਦੋਨਾਂ ਦੇ ਹੀ ਘਰ ਆ, ਪਰ ਜੋ ਹਾਊਸ ਹੁੰਦਾ ਨਾ, ਉਸ ਦਾ ਮਤਲਬ ਹੁੰਦਾ ਕਿ ਉਸ ਵਿੱਚ ਰਹਿਣ ਵਾਲੇ ਜੀਅ ਜਿਹੜੇ ਹੁੰਦੇ ਆ ਨਾ, ਉਹ ਪਰਮਾਨੈਂਟ ਨਹੀਂ ਹੁੰਦੇ। ਉਹ ਕੋਈ ਇੱਕ ਮਹੀਨੇ, ਕੋਈ ਦੋ ਮਹੀਨੇ, ਕੋਈ ਸਾਲ ਵਾਸਤੇ ਆਇਆ ਹੁੰਦਾ ਉੱਥੇ ਰਹਿਣ ਵਾਸਤੇ, ਅਤੇ ਉਹ ਘਰ ਜਿਹੜਾ ਉਹ ਰੈਂਟ 'ਤੇ ਹੁੰਦਾ, ਉਹਦੇ ਉਹਦਾ ਰੈਂਟ ਪੇ ਕਰਨਾ ਹੁੰਦਾ। ਇਸ ਕਰਕੇ ਉਹ ਹਾਊਸ ਹੁੰਦਾ, ਕਿਉਂਕਿ ਉਸ ਘਰ ਦੇ ਨਾਲ ਸਾਡੀਆਂ ਰੀਝਾਂ ਨਹੀਂ ਜੁੜੀਆਂ ਹੁੰਦੀਆਂ ਉਸ ਘਰ ਵਿੱਚ। ਹੁਣ ਤੁਸੀਂ ਕਹੋਗੇ ਕਿ ਉਹ ਵੀ ਤਾਂ ਘਰ ਹੀ ਆ ਜਿੱਥੇ ਜੀਅ ਰਹਿ ਰਹੇ ਆ। ਬਿਲਕੁਲ, ਪਰ ਉਹ ਪਰਮਾਨੈਂਟ ਨਹੀਂ ਆ। ਉਸ ਵਿੱਚ ਰਹਿੰਦੇ ਜੀਆਂ ਦੇ ਮਨਾਂ ਵਿੱਚ ਵੀ ਇੱਕ ਇੱਛਾ ਹੁੰਦੀ ਆ, ਇੱਕ ਚਾਹਤ ਹੁੰਦੀ ਕਿ ਸਾਡਾ ਵੀ ਆਪਣਾ ਘਰ ਹੋਵੇ, ਕਿਉਂਕਿ ਉਹ ਘਰ ਰੈਂਟ 'ਤੇ ਹੁੰਦਾ ਆ, ਉਹਦੇ ਨਾਲ ਸਾਡੇ ਚਾਅ ਮੋਹ ਨਹੀਂ ਜੁੜੇ ਹੁੰਦੇ। ਅਤੇ ਫਿਰ ਤੁਸੀਂ ਵੇਖਦੇ ਹੋ ਹੋਟਲਾਂ 'ਚ, ਰੈਸਟੋਰੈਂਟਾਂ ਵਿੱਚ ਵੀ ਲੋਕ ਰਹਿੰਦੇ ਆ, ਉੱਥੇ ਵੀ ਕਿਰਾਇਆ ਪੇ ਕਰਦੇ ਆ, ਉੱਥੇ ਵੀ ਗੈਸਟ ਹਾਊਸ ਲਿਖਿਆ ਹੁੰਦਾ, ਹਾਊਸ ਹੀ ਲਿਖਿਆ ਹੁੰਦਾ ਨਾ। ਅਤੇ ਫਿਰ ਜਿਹੜਾ ਹੋਮ ਹੁੰਦਾ ਨਾ, ਜਿਹੜਾ ਘਰ ਹੁੰਦਾ, ਉਹ ਉਹ ਹੁੰਦਾ ਵਾ ਜਿੱਥੇ ਬਚਪਨ ਤੋਂ ਲੈ ਕੇ ਆਪਣੀ ਜਵਾਨੀ ਬੁਢਾਪਾ ਕੱਟਿਆ ਹੋਵੇ, ਜਿਸ ਦੀਆਂ ਨੀਹਾਂ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਣ, ਜਿਸ ਘਰ ਦੀਆਂ ਕੰਧਾਂ ਦੇ ਨਾਲ ਸਾਨੂੰ ਮੋਹ ਹੋਵੇ, ਉਹ ਘਰ ਹੁੰਦਾ। ਹੁਣ ਤੁਸੀਂ ਚੰਗੀ ਤਰ੍ਹਾਂ ਸਾਰੇ ਜਾਣਦੇ ਹੋ ਕਿ ਆਪਣੇ ਘਰ ਵਿੱਚ ਰਹਿਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ, ਭਾਵੇਂ ਉਹ ਘਰ ਇੱਕ ਕਮਰੇ ਦਾ ਹੀ ਕਿਉਂ ਨਾ ਹੋਵੇ। ਹੁਣ ਇਹਦਾ ਮਤਲਬ ਇਹ ਨਹੀਂ ਕਿ ਘਰ ਉਹ ਹੁੰਦਾ ਵਾ ਕਿ ਜਿਹੜਾ ਡਬਲ ਸਟੋਰੀ ਹੋਵੇ ਜਾਂ ਜਿੱਥੇ ਚੰਗੀ ਤਰ੍ਹਾਂ ਟਾਈਲਾਂ ਪੱਥਰ ਲੱਗੇ ਹੋਣ। ਨਹੀਂ, ਜਿੱਥੇ ਚਾਰ ਜੀਅ ਪਿਆਰ ਨਾਲ ਮੁਹੱਬਤ ਨਾਲ ਰਹਿੰਦੇ ਹੋਣ ਨਾ, ਭਾਵੇਂ ਉਹ ਇੱਕ ਕਮਰੇ ਦਾ ਹੀ ਹੋਵੇ, ਭਾਵੇਂ ਉਹਦੀ ਛੱਤ ਬਾਲਿਆਂ ਦੀ ਹੀ ਹੋਵੇ, ਭਾਵੇਂ ਉਹਦੇ ਫਰਸ਼ ਵੀ ਨਾ ਪਿਆ ਹੋਵੇ, ਕੱਚਾ ਹੋਵੇ, ਉਹ ਵੀ ਘਰ ਹੁੰਦਾ, ਕਿਉਂਕਿ ਉੱਥੇ ਚਾਰ ਜੀਅ ਬੜੇ ਮੋਹ ਪਿਆਰ ਨਾਲ ਰਹਿੰਦੇ ਆ। ਉਸ ਆਪਣੇ ਘਰ ਦੀਆਂ ਕੰਧਾਂ ਨਾਲ ਵੀ ਮੋਹ ਹੁੰਦਾ। ਤੁਸੀਂ ਸਮਝ ਸਕਦੇ ਹੋ ਕਿ ਕਿਤੇ ਰੈਂਟ 'ਤੇ ਰਹਿੰਦੇ ਹੋਈਏ ਨਾ, ਤਾਂ ਆਪਣੇ ਮਨ 'ਚ ਇਹ ਹੁੰਦਾ ਕਿ ਸਾਡਾ ਵੀ ਘਰ ਬਣੇ, ਪਰ ਉਹ ਘਰ ਦੇ ਨਾਲ ਪਿਆਰ ਨਹੀਂ ਹੁੰਦਾ। ਘਰ ਉਸ ਨਾਲ ਹੀ ਪਿਆਰ ਹੁੰਦਾ ਜਿਹੜਾ ਆਪਣਾ ਹੋਵੇ, ਭਾਵੇਂ ਉਹ ਛੋਟਾ ਹੀ ਹੋਵੇ। ਇਸ ਕਰਕੇ ਹੀ ਮਾਚਿਸ ਦੇ ਉੱਪਰ, ਤੀਲਾਂ ਵਾਲੀ ਡੱਬੀ ਦੇ ਉੱਪਰ ਹੋਮ ਲਿਖਿਆ ਹੁੰਦਾ, ਹੋਮ ਲਾਈਟ ਲਿਖਿਆ ਹੁੰਦਾ ਕਿ ਇਹ ਘਰ ਵਿੱਚ ਵਰਤੀ ਜਾ ਸਕਦੀ ਹੈ। ਜਿੱਥੇ ਚਾਰ ਜੀਅ ਰਹਿੰਦੇ ਨੇ, ਜਿੱਥੇ ਆਪਸ 'ਚ ਪਿਆਰ ਆ, ਮੁਹੱਬਤ ਆ, ਉਹਨਾਂ ਦੇ ਖਾਣੇ ਬਣਾਉਣ ਵਾਸਤੇ ਇਹ ਡੱਬੀ ਵਰਤੀ ਜਾ ਸਕਦੀ ਆ। ਇਸ ਦਾ ਵੀ ਬਹੁਤ ਡੂੰਘਾ ਅਰਥ ਆ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਵਿਚਾਰ ਚੰਗੇ ਲੱਗਣਗੇ। ਜੇਕਰ ਤੁਹਾਡੇ ਕੋਲ ਕੋਈ ਹੋਰ ਵਿਚਾਰ ਆ ਇਸ ਗੱਲ ਨੂੰ ਲੈ ਕੇ, ਤਾਂ ਤੁਸੀਂ ਵੀ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਖੁਸ਼ ਰਹੋ, ਤੰਦਰੁਸਤ ਰਹੋ।